ਤੇ ਪੁਲਿਸ ਦੇ ਵਿਚਾਲੇ ਧੱਕਾ ਮੁੱਕੀ ਹੋਈ। ਘਰ ਬਾਹਰ ਵਧਾਈ ਗਈ ਹੈ ਸੁਰੱਖਿਆ ਤੇ ਬੈਰੀਕੇਡਿੰਗ ਵੀ ਲਗਾਈ ਗਈ ਹੈ।
ਤੁਹਾਡੇ ਨਾਲ ਮੈਂ ਨਿਖੇਧੀ ਕਰ ਚੁੱਕਿਆ ਵਾਂ because this is a direct attack on fundamental rights of the people. Bikram Majithia, ਜਿਸ ਤਰ੍ਹਾਂ ਚੀਮਾ ਸਾਹਿਬ ਨੇ ਦੱਸਿਆ ਕਿ ਉਹਨਾਂ ਦੀ ਧਰਮ ਪਤਨੀ ਗਨੀਵ ਮਜੀਠੀਆ, ਸਿਟਿੰਗ ਐਮਐਲਏ, ਇਹ ਫਲੈਟ ਉਹਨਾਂ ਦੇ ਨਾਮ ਤੇ ਐਲੋਕੇਟਡ ਹੈ। ਅੰਦਰ ਮੈਂ ਦੇਖ ਕੇ ਆਇਆ ਕਿ 25-30 ਬੰਦੇ ਪ੍ਰਾਈਵੇਟ ਕੱਪੜਿਆਂ 'ਚ ਬੈਠੇ ਨੇ। ਪਹਿਲੀ ਗੱਲ ਤਾਂ ਇਹ ਇਲੀਗਲ ਗੱਲ ਹੈ। ਸੁਪਰੀਮ ਕੋਰਟ ਦੇ ਲੇਟੈਸਟ ਇਨਸਟਰਕਸ਼ਨਸ ਆ ਕਿ ਕੋਈ ਵੀ ਪੁਲਿਸ ਅਧਿਕਾਰੀ ਕਿਸੇ ਰੇਡ ਤੇ ਜਾਵੇ, ਕਿਸੇ ਇੱਕ ਐਨਕਾਊਂਟਰ ਦੇ ਕੇਸ ਵਿੱਚ ਫੈਸਲਾ ਆਇਆ ਲੇਟੈਸਟ, ਤੁਸੀਂ ਵੈਰੀਫਾਈ ਕਰ ਸਕਦੇ ਹੋ ਕਿ ਉਹ ਸਿਵਲ ਯੂਨੀਫਾਰਮ ਦੇ ਵਿੱਚ they will not be treated as policeman. ਔਰ ਜੋ ਮੈਂ ਪਹਿਲਾਂ ਕਿਹਾ ਵਾ ਕਿ ਅੱਜ ਪੰਜਾਬ ਦੇ ਵਿੱਚ ਪੁਲਿਸ ਸਟੇਟ ਨੂੰ ਇਹਨੂੰ ਤਬਦੀਲ ਕਰਤਾ ਵਾ। ਔਰ ਇਹ ਜਿਹੜਾ ਮੁਕੱਦਮਾ ਬਿਕਰਮ ਨੇ ਬਹਾਨੇ ਭਾਵੇਂ ਲੱਖ ਬਣਾ ਲੈਣੇ, ਇੱਧਰਲੇ ਉੱਧਰਲੇ, ਆਹ ਕੀਤਾ, ਉਹ ਕੀਤਾ, ਉਹ ਸਾਰੇ ਬਕਵਾਸ ਨੇ। ਇਹਦਾ ਕਾਰਨ ਪ੍ਰਮੁੱਖ ਇਹ ਆ ਕਿ Bikram Majithia ਇੱਕ ਵੱਡਾ ਕ੍ਰਿਟਿਕ ਸੀ ਆਮ ਆਦਮੀ ਪਾਰਟੀ ਦਾ, ਕੇਜਰੀਵਾਲ ਦਾ, ਭਗਵੰਤ ਮਾਨ ਦਾ, ਔਰ ਇਹਨਾਂ ਦੀਆਂ ਸਰਕਾਰਾਂ ਦੇ ਰੋਜ਼ ਖੁਲਾਸੇ ਕਰਦਾ ਸੀਗਾ। ਔਰ ਇਹੀ ਕੇਜਰੀਵਾਲ ਨੇ Bikram Majithia ਤੋਂ ਇੱਕ ਛੋਟੇ ਜਿਹੇ ਡੈਫਾਮੇਸ਼ਨ ਕੇਸ ਵਿੱਚ ਮਾਫੀ ਮੰਗੀ ਹੋਈ ਆ। ਤੁਸੀਂ ਕਾਇਰਤਾ ਲਾ ਲਓ ਬੰਦੇ ਦੀ, ਜਦੋਂ ਇਹਨਾਂ ਦੇ ਕੋਲ ਸੱਤਾ ਸੀ ਤਾਂ ਮਾਫੀ ਮੰਗ ਲਈ ਗੋਡੇ ਟੇਕ ਕੇ, ਹੁਣ ਆਪਣੇ ਕੋਲ ਸੱਤਾ ਵਾ ਤੇ ਪੁਲਿਸ ਦਾ ਦੁਰਉਪਯੋਗ ਕਰਕੇ, ਪੁਲਿਸ ਨੂੰ ਭੇਜ ਕੇ, ਕੰਧਾਂ ਟਪਾ ਕੇ, 30-30 ਬੰਦੇ ਭੇਜ ਕੇ ਬਗੈਰ ਵਾਰੰਟ ਤੋਂ, ਨਾ ਸਰਚ ਵਾਰੰਟ ਹੈ ਉਹਨਾਂ ਕੋਲ ਅੰਦਰ ਤੇ ਨਾ ਉਹਨਾਂ ਦੇ ਕੋਲ ਕੋਈ ਕਿਸੇ ਤਰ੍ਹਾਂ ਦਾ ਅਰੈਸਟ ਵਾਰੰਟ ਹੈ। ਔਰ I believe ਕਿ Bikram Majithia ਦੇ ਮਦਰ ਕੈਂਸਰ ਦੇ ਪੇਸ਼ੈਂਟ ਨੇ, ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ ਕਿ ਉਹ ਅਰੈਸਟ ਕਰ ਰਹੇ ਸੀਗੇ। ਪਰ ਮੈਂ ਇੱਕ ਜਿੱਦਾਂ ਕਿਹਾ ਚੀਮਾ ਸਾਹਿਬ ਨੇ, ਇੱਕ ਸਾਡਾ ਇਨਸਾਨੀ ਫਰਜ਼ ਵੀ ਹੈ ਨਾ ਕਿ ਐ ਤਾਂ ਕਿਸੇ ਨਾਲ ਵੀ ਐ ਤਾਂ ਸਰਕਾਰ ਬਣ ਗਈ ਤਾਂ ਮਤਲਬ ਪੰਜਾਬ ਨੂੰ ਇਹ ਮਾਰ ਦੇਣਗੇ। ਔਰ ਅੱਜ ਕੀ ਬਹੁਤ ਲੁੱਟ ਖਸੁੱਟ ਹੋ ਰਹੀ ਆ। ਚੀਮਾ ਸਾਹਿਬ ਅੰਦਰ ਡਿਸਕਸ ਕਰ ਰਹੇ ਸੀਗੇ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਬਣਾਈ ਆ, 25,000 ਏਕੜ ਜਿਹੜੀ ਜ਼ਮੀਨ ਲੋਕਾਂ ਦੀ ਖੋਹਣੀ ਇਹਨਾਂ ਨੇ, ਇਹ ਉਧਰੋਂ ਵੀ ਇੱਕ ਮਾਮਲਾ ਡਾਇਵਰਟ ਕਰ ਰਹੇ ਨੇ। ਔਰ ਅਗਲਾ 1.5 ਸਾਲ ਹੁਣ ਇਹਨਾਂ ਨੇ ਲੁੱਟਣਾ ਪੰਜਾਬ ਨੂੰ ਔਰ ਲੁੱਟ ਕੇ ਇੱਥੋਂ ਦਿੱਲੀ ਭੱਜ ਜਾਣਾ ਵਾ। ਪਰ ਯਾਦ ਰਹੇ ਕਿ ਸਮਾਂ ਬੜਾ ਬੜਾ ਬਲਵਾਨ ਹੈ, ਅਕਾਲ ਪੁਰਖ ਬਹੁਤ ਬਲਵਾਨ ਹੈ, ਸਮਾਂ ਬਦਲੇਗਾ। ਔਰ ਮੈਂ ਅਗਰ ਇਹ ਸਮਝਦੇ ਕਿ ਪੁਲਿਸ ਵਾਲੇ ਸਾਡੇ ਚਹੇਤੇ, ਸ਼ਾਇਦ ਕੱਲ ਨੂੰ ਇਹੀ ਪੁਲਿਸ ਵਾਲੇ ਮੁੜ ਕੇ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਗ੍ਰਿਫਤਾਰ ਕਰਨਗੇ।